ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂ, ਉਹ ਆਪਣੇ ਆਪਣੇ ਘਰ ਦੇ ਵਿੱਚ ਲਾ।
ਤੂੰ ਯਾਰ ਆਪਣੇ ਫੋਨ ਤੇ ਕਰ ਰਿਹਾ, ਫੋਨ ਸੈਂਡ ਹੋ ਜਾਣੀ ਨਾਲ ਦੀ। ਹਾਂਜੀ।
ਹੁਣ ਇਹ ਹੁਣ ਦੇਖੋ।
ਆ ਦੇਖੋ ਤੂੰ ਬਾਹਰ।
ਚੱਲ ਠੀਕ ਆ, ਕੋਈ ਨਾਲ ਫੜ ਫੜ।
ਹਾਂਜੀ ਦੀਪਕ ਜੀ, ਅੱਜ ਜੋ ਬਲੱਡ ਗਰੁੱਪ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅ, ਸ਼੍ਰੀ ਬਾਲਾਜੀ ਲੰਗਰ ਸੇਵਾ ਸਮਿਤੀ ਵੱਲੋਂ ਅੱਗੇ ਵੀ ਪੰਜ ਚਾਰ ਕੈਂਪ ਲਾ ਚੁੱਕੇ ਹਾਂ। ਅੱਜ ਛੱਬੀ ਤਰੀਕ ਮੰਗਲਵਾਰ ਨੂੰ, ਕਿਉਂਕਿ ਬੱਚਿਆਂ ਦੀ ਕਮੀ ਥੈਲਸੀਮੀਆ ਕਰਕੇ ਬੜੀ ਕਮੀ ਆ ਰਹੀ ਸੀ, ਉਸ ਕਰਕੇ ਪੀਬੀਜੀ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਤੇ ਬਾਲਾਜੀ ਲੰਗਰ ਸੇਵਾ ਸਮਿਤੀ ਵੱਲੋਂ ਅੱਜ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਵੱਧ ਤੋਂ ਵੱਧ ਆ ਕੇ ਤੁਸੀਂ ਖੂਨਦਾਨ ਆਪਦਾ ਇਹ ਦਾਨ ਕਰੋ, ਤਾਂ ਕਿ ਆਪਾਂ ਕਿਸੇ ਨਾ ਕਿਸੇ ਦੀ ਆਪਾਂ ਜਾਨ ਬਚਾ ਸਕੀਏ। ਤੁਸੀਂ ਦੇਖ ਰਹੇ ਹੋ, ਸਾਡੇ ਰਾਜੇ ਸੇਠੀ ਜੀ ਆਏ ਆ ਬੜੀ ਦੂਰੋਂ, ਤੇ ਇਹ ਹਰ ਤਿੰਨ ਚਾਰ ਮਹੀਨਿਆਂ ਬਾਅਦ ਇਹ ਖੂਨਦਾਨ ਇਹ ਕਰਦੇ ਆ। ਸਾਡੇ ਵੀਰ ਜੀ ਵੀ ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਇੱਥੇ ਬੜੇ ਜਣੇ ਆਏ ਆ, ਖੂਨਦਾਨ ਕਰ ਰਹੇ ਆ, ਤਾਂ ਕਿ ਕਿਸੇ ਨਾ ਕਿਸੇ ਦੀ ਆਪਾਂ ਜਾਨ ਬਚਾ ਸਕੀਏ। ਜਿਹੜੀ ਟੀਮ ਆਈ ਹੋਈ ਹੈ, ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਲੱਬ ਕਾਲਜ ਤੋਂ, ਉੱਥੋਂ ਦੀ ਇਹ ਸਾਡੀ ਤੁਸੀਂ ਦੇਖ ਰਹੇ ਹੋ ਸਾਰਾ ਸਟਾਫ ਆਇਆ ਹੈ ਉਹਨਾਂ ਦਾ, ਤੇ ਉਹ ਇੱਥੋਂ ਦੀ ਅਹ, ਮਤਲਬ ਕਿ ਬਲੱਡ ਲੈ ਰਹੇ ਆ। ਤੇ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਇੱਥੇ ਹਨੂਮਾਨ ਮੰਦਿਰ ਨੇੜੇ ਅਹ, ਕਲੱਬ ਅਹ, ਕੈਂਪ ਲੱਗਿਆ ਹੋਇਆ ਹੈ ਖੂਨਦਾਨ ਕੈਂਪ ਦਾ, ਇੱਥੇ ਆਓ ਤੇ ਇੱਥੇ ਆ ਕੇ ਆਪਾਂ ਖੂਨਦਾਨ ਕਰੀਏ, ਤਾਂ ਕਿ ਆਪਾਂ ਕਿਸੇ ਦੀ ਜਾਨ ਬਚਾ ਦੇਖੋ ਜੀ, ਇਹ, ਅ, ਅ, ਹਜੇ ਤਾਂ ਸ਼ੁਰੂਆਤ ਹੋਈ ਹੈ ਜੀ, ਤੇ ਸਾਡਾ ਟੀਚਾ ਹੈਗਾ ਸੌ ਤੋਂ ਪਾਰ, ਬਾਕੀ ਬਾਲਾ ਜੀ ਦੀ ਇੱਛਾ ਸੀ।
ਕਿੰਨੇ ਯੂਨਿਟ ਦਾ ਤੁਸੀਂ ਟੀਚਾ ਰੱਖਿਆ ਔਰ ਕਿੰਨੇ ਯੂਨਿਟ ਆ ਚੁੱਕੇ ਆ? ਹੋਰ ਕੋਈ?
ਆਪਣਾ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਬਾਲਾਜੀ। ਅੱਜ ਸਾਡੀ ਬਾਲਾਜੀ ਕਲੱਬ ਵੱਲੋਂ ਇੱਥੇ ਬਲੱਡ ਕੈਂਪ ਲਗਾਇਆ ਗਿਆ ਹੈ। ਬਹੁਤ ਵਧੀਆ ਗੱਲ ਹੈ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇੱਥੇ ਵੱਧ ਤੋਂ ਵੱਧ ਆ ਕੇ ਬਲੱਡ ਡੋਨੇਟ ਕਰਨ।
ਇਹ ਪੰਜ ਮਿੰਟ ਮੈਂ ਕਰਦਾ।
ਸਾਡੇ ਸੰਸਥਾ ਦੇ ਜਿੰਨੇ ਵੀ ਮੈਂਬਰ ਹੈ, ਸਭ ਨੇ ਬਲੱਡ ਡੋਨੇਟ ਕੀਤਾ ਹੈ ਔਰ ਸ਼ਹਿਰ ਵਾਸੀ ਜਿੰਨੇ ਵੀ ਆ ਰਹੇ ਹੈ, ਬਹੁਤ ਵਧੀਆ ਹੈ। ਆਪਾਂ ਕਿਸੇ ਦੀ ਜਾਨ ਬਚਾ ਸਕੀਏ, ਇਹ ਇਹਤੋਂ ਵੱਡਾ ਹੋਰ ਕੀ ਦਾਨ ਹੋ ਸਕਦਾ?
ਇੱਕ ਬਹਿਲ ਸਾਹਿਬ, ਛੋਟਾ ਜਿਹਾ ਕ- ਸਵਾਲ ਆ। ਜਦੋਂ ਆਪਾਂ ਬਲੱਡ ਲੈਣ ਜਾਂਦੇ ਆ, ਉੱਥੇ ਅ, ਆਮ ਗਰੀਬ ਬੰਦੇ ਨੂੰ ਉਹ ਕਹਿ ਦਿੰਦੇ ਵੀ ਬਲੱਡ ਹੈ ਨਹੀਂਗਾ। ਉਹਦੇ ਬਾਰੇ ਤੁਸੀਂ ਕਿਸੇ ਅ, ਇਹਨਾਂ ਨਾਲ ਗੱਲ ਕੀਤੀ ਕਾਲਜ ਵਾਲਿਆਂ ਨਾਲ ਵੀ ਕੀ ਕਹਿਣਾ ਚਾਹੁੰਦੇ ਵੀ ਕਿਉਂ ਕਿਉਂ ਨਹੀਂ ਬਲੱਡ ਮਿਲਦਾ ਗਰੀਬ ਬੰਦੇ ਨੂੰ?
ਦੇਖੋ ਜੀ, ਹਰੇਕ ਬੰਦੇ ਨੂੰ ਬਲੱਡ ਮਿਲਦਾ ਹੈ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ।
ਨਹੀਂ, ਕਈ ਪੇਸ਼ੈਂਟ ਆ ਜਾਂਦੇ ਆ ਨਾ, ਕਈ ਆਮ ਬੰਦਾ ਆ ਜਾਂਦਾ ਵੀ ਸਾਨੂੰ ਬਲੱਡ ਨਹੀਂ ਦੇ ਰਹੇ, ਜਾਣ ਕੇ ਉਹ ਫਿਰ ਰਾਸ਼ਟਰ ਵਾਂਗੂ ਕੀਤਾ ਜਾਂਦਾ ਉਹਨਾਂ ਨੂੰ।
ਇਹਦੇ ਬਾਰੇ ਦੇਖੋ, ਅਸੀਂ ਅਹ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਬਲੱਡ ਕਿਉਂ ਨਹੀਂ ਮਿਲਦਾ, ਕਿਉਂਕਿ ਆਲਮੋਸਟ ਸਭ ਇੱਥੇ ਜਿੰਨੇ ਵੀ ਕੈਂਪ ਲੱਗਦੇ ਆ ਤੇ ਬਹੁਤ ਵਧੀਆ ਜੁੜਾ ਇਕੱਠਾ ਹੁੰਦਾ। ਤੇ ਇਹਦੇ ਬਾਰੇ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਅਗਰ ਜੇ ਕਿਸੇ ਨੂੰ ਤਕਲੀਫ ਆਉਂਦੀ ਹੈ ਤੇ ਅਸੀਂ ਆਪਣਾ ਵੱਧ ਤੋਂ ਵੱਧ ਸਾਥ
ਮੈਡਮ, ਅੱਜ ਬਲੱਡ ਕੈਂਪ ਲੱਗਾ, ਉਹਦੇ ਵਿੱਚ ਕਿੰਨੇ ਯੂਨਿਟ ਹੁਣ ਤੱਕ ਖੂਨ ਆ ਚੁੱਕੇ ਨੇ?
ਹਾਂਜੀ, ਜਿਹੜਾ ਅੱਜ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ, ਉਹਦੇ ਵਿੱਚ ਸਾਡੇ ਕੋਲ ਵੀਹ ਪਲੱਸ ਹੋ ਚੁੱਕੇ ਆ।
ਕਿੰਨੇ ਦਾ ਟਾਰਗੇਟ?
ਫਿਲਹਾਲ ਇਹਨਾਂ ਨੇ ਸੱਤਰ ਦਾ ਟਾਰਗੇਟ ਕੀਤਾ ਸਾਨੂੰ।
ਇੱਕ ਮੈਡਮ ਕੰਪਲੇਂਟ ਆਉਂਦੀ ਹੈ ਕਿ ਜਦੋਂ ਕੋਈ ਸਾਨੂੰ ਬਲੱਡ ਦੀ ਜ਼ਰੂਰਤ ਹੁੰਦੀ ਹੈ ਤਾਂ ਸਿਵਲ ਹਸਪਤਾਲ ਵੱਲੋਂ ਬਲੱਡ ਦੇਣ ਤੋਂ ਇਨਕਾਰੀ ਕੀਤੀ ਜਾਂਦੀ ਹੈ। ਉਹ ਕਹਿੰਦੇ ਜੀ ਬਲੱਡ ਬਟੇ ਬਲੱਡ ਦਿੱਤਾ ਜਾਊਗਾ। ਕਈ ਵਾਰੀ ਬਲੱਡ ਨਹੀਂ ਦੇਣ ਯੋਗ ਹੁੰਦਾ ਬੰਦਾ।
ਨਹੀਂ, ਉਹ ਐਕਚੁਅਲੀ ਉਹ ਨਹੀਂ ਹੈਗਾ ਕਿ ਉਹ ਡੋਨਰ ਨੂੰ ਸਰਟੀਫਿਕੇਟ ਲੈ ਕੇ ਆਉਣਾ ਪੈਂਦਾ। ਜਿਵੇਂ ਅਸੀਂ ਕੈਂਪਾਂ ਤੇ ਵੈਸੇ ਵੀ ਇਹ ਦਿੰਦੇ ਆ ਇਹ ਵਾਲਾ ਸਰਟੀਫਿਕੇਟ, ਠੀਕ ਹੈ। ਅ- ਇਸ ਇਹ ਇੱਕ ਸਾਲ ਦੀ ਵੈਲਿਡ ਵੈਲਿਡ ਹੁੰਦਾ ਹੈ, ਇਹਦੇ ਤੇ ਅਸੀਂ ਦਿੰਦੇ ਹੈਗੇ।
ਇਕੱਲੇ ਡੋਨਰ ਵਾਸਤੇ ਹੀ ਹੈ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰ ਵਾਸਤੇ ਵੀ?
ਨਹੀਂ ਨਹੀਂ ਨਹੀਂ, ਡੋਨਰ ਵਾਸਤੇ। ਡੋਨਰ ਕਿਸੇ ਨੂੰ ਵੀ ਅੱਗੇ ਦੇ ਸਕਦਾ ਜਿਹਨੂੰ ਲੋੜਵੰਦ ਨੂੰ।
ਮੈਂ ਲੈ ਲਾਂ।
ਚਲੋ।
ਆ ਇਧਰ ਚੇਅਰਮੈਨ ਆ, ਮਾੜਾ ਬੰਟੀ ਨੂੰ ਆਸਮਾਨ ਦਿੱਤਾ ਮਾੜਾ ਜਿਹਾ।
ਆ ਸਨਮਾਨ ਦੀਆਂ ਕਰ। ਆਇਆ ਚੋਪੜਾ ਨਾਲ ਆਇਆ, ਆ ਜਾ, ਆ ਜਾ।
ਜਾਓ, ਇੱਕ ਹੋਰ ਦਿਓ ਕਾਪੀ ਵਾਪਸ।
ਆ ਵੀ ਹੈਲੋ।
ਇੱਕ ਮਿੰਟ। ਇਹ ਤੁਹਾਡਾ ਪ੍ਰਧਾਨ।
ਤੁਸੀਂ ਦੇਖਿਆ ਕਿ ਅੱਜ ਪੁਰਾਣੀ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਬਾਲਾਜੀ ਲੰਗਰ ਸੇਵਾ ਸੰਮਤੀ ਵੱਲੋਂ ਔਰ ਪੀਬੀਜੀ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪੱਚੀ ਖੂਨਦਾਨੀਆਂ ਨੇ ਖੂਨਦਾਨ ਕੀਤਾ ਔਰ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।